ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star A G news channel ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਖਾਲਸਾ ਕਾਲਜ। ਇੱਥੇ ਚੱਲ ਰਿਹਾ ਹੈ ਫਲਾਵਰ ਸ਼ੋਅ। ਕਰੋਨਾ ਦੇ ਟਾਈਮ ਹਸਪਤਾਲਾਂ ਦੇ ਵਿੱਚ ਆਕਸੀਜਨ ਵਾਲੇ ਸਿਲੰਡਰ ਕਾਫੀ ਮਹਿੰਗੇ ਹੋ ਚੁੱਕੇ ਸੀ, ਪਰ ਕਰੋਨਾ ਤੋਂ ਬਾਅਦ ਵਿੱਚ ਲੋਕਾਂ ਨੂੰ ਫੁੱਲਾਂ, ਬੂਟਿਆਂ, ਰੁੱਖਾਂ ਦੀ ਲੋੜ ਮਹਿਸੂਸ ਹੋਈ ਅਤੇ ਹੁਣ ਘਰ ਘਰ ਦੇ ਵਿੱਚ ਫੁੱਲ ਬੂਟੇ ਲਗਾਏ ਜਾਂਦੇ ਹਨ। ਗੱਲ ਕਰਦੇ ਹਾਂ ਖਾਲਸਾ ਕਾਲਜ ਦੇ ਫਲਾਵਰ ਸ਼ੋਅ ਦੇ ਬਾਰੇ ਵਿੱਚ। ਵੱਖਰੇ ਵੱਖਰੇ ਕਾਲਜਾਂ, ਸਕੂਲਾਂ ਅਤੇ ਨਰਸਰੀਆਂ ਤੋਂ ਆਪਣੇ ਆਪਣੇ ਫੁੱਲ ਅਤੇ ਪੌਦਿਆਂ ਦੇ ਪਲਾਂਟ ਲੈ ਕੇ ਪਹੁੰਚੇ ਹਨ ਅਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਸੋਨੇ ਦਾ ਭਾਅ ਬਹੁਤ ਵੱਧ ਚੁੱਕਿਆ ਹੈ ਅਤੇ ਤੁਸੀਂ ਜ਼ਮੀਨ ਵਿੱਚੋਂ ਵੀ ਸੋਨਾ ਪੈਦਾ ਕਰ ਸਕਦੇ ਹੋ। ਪੁਰਾਣੇ ਸਮੇਂ ਦੇ ਵਿੱਚ ਫੁੱਲਾਂ ਦੇ ਗਹਿਣੇ ਪਾਏ ਜਾਂਦੇ ਸੀ ਅਤੇ ਕਿ ਜਿਸ ਤਰ੍ਹਾਂ ਤੁਹਾਨੂੰ ਦਿਖਾਉਂਦੇ ਹਾਂ ਖਾਲਸਾ ਕਾਲਜ ਫੋਰ ਵੂਮਨ ਦੀਆਂ ਵਿਦਿਆਰਥਣਾਂ ਵੱਲੋਂ ਫੁੱਲਾਂ ਦੇ ਗਹਿਣੇ ਤਿਆਰ ਕੀਤੇ ਹਨ। ਹੋਰ ਵੀ ਵੀਡੀਓ ਦੇਖਣ ਵਾਸਤੇ STAR AG NEWS ਚੈਨਲ ਨੂੰ ਦੇਖਦੇ ਰਹੋ।
ਹੈਲੋ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਰ।
ਮੈਮ, ਜਿਸ ਤਰ੍ਹਾਂ ਕਿ ਅੱਜ ਖਾਲਸਾ ਕਾਲਜ ਦੇ ਵਿਹੜੇ ਵਿੱਚ ਫਲਾਵਰ ਸ਼ੋਅ ਲੱਗੇ ਆ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਇਹ ਖਾਲਸਾ ਕਾਲਜ ਦੇ ਵਿੱਚ ਫਲਾਵਰ ਸ਼ੋਅ ਕਰਵਾਇਆ ਜਾ ਰਿਹਾ ਹੈਗਾ ਔਰ ਇਹਦੇ ਵਿੱਚ ਪੂਰੇ ਅੰਮ੍ਰਿਤਸਰ ਤੋਂ ਔਰ ਅੰਮ੍ਰਿਤਸਰ ਤੋਂ ਬਾਹਰ ਦੇ ਕਾਲਜਸ ਨੇ ਵੀ ਆ ਕੇ ਪਾਰਟੀਸਪੇਟ ਕੀਤਾ ਹੈ। ਔਰ ਇਹਦੇ ਵਿੱਚ ਜਿਹੜੇ ਫਲਾਵਰਸ, ਫੋਲੀਏਜ, ਕੈਕਟਸ ਔਰ ਜਿਹੜੇ ਅ, ਖਿਲੇ ਹੋਏ ਫੁੱਲ ਹੈ, ਉਹਨਾਂ ਦੇ ਥਰੂ ਬੱਚਿਆਂ ਨੇ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਹੈਗਾ। ਔਰ ਇਹਦੇ ਥਰੂ ਅਸੀਂ ਟੀਮ ਆਏਗੀ, ਇਵੈਲੂਏਟ ਕਰੇਗੀ ਔਰ ਫਸਟ, ਸੈਕਿੰਡ, ਥਰਡ ਪ੍ਰਾਈਜ਼ ਦੇ ਨਾਲ ਅਸੀਂ ਬੱਚਿਆਂ ਨੂੰ ਅਸੀਂ ਉਤਸ਼ਾਹਿਤ ਕਰਾਂਗੇ। ਔਰ ਇਹਦੇ ਨਾਲ ਨਾਲ ਕਾਲਜ ਦੇ ਬਾਕੀ ਵੀ ਸਟੂਡੈਂਟਸ ਆ ਕੇ ਇੱਥੇ ਕੁਇਜ਼ ਕੰਪੀਟੀਸ਼ਨ ਹੋ ਰਹੇ ਹੈਗੇ ਨੇ, ਹੋਰ ਵੀ ਮੁਕਾਬਲਿਆਂ ਦੇ ਥਰੂ ਫਲਾਵਰਸ ਦੀ, ਫੁੱਲਾਂ ਦੀ ਸਾਡੇ ਜ਼ਿੰਦਗੀ ਦੇ ਵਿੱਚ ਕੀ ਦੇਣ ਹੈਗੀ ਹੈ। ਔਰ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੇ ਫਲਾਵਰਸ ਔਰਨਾਮੈਂਟਸ ਬਣਾਏ ਹੈਗੇ ਨੇ, ਕਿਉਂਕਿ ਸੋਨਾ ਤੇ ਬਹੁਤ ਮਹਿੰਗਾ ਹੁੰਦਾ ਜਾ ਰਿਹਾ ਤੇ ਸ਼ਾਇਦ ਇੱਕ ਅੱਛਾ ਅਲਟਰਨੇਟਿਵ ਹੈ ਕਿ ਅਸੀਂ ਫਲਾਵਰਸ ਔਰਨਾਮੈਂਟਸ ਨੂੰ ਅਸੀਂ ਇੱਕ ਬਹੁਤ ਵਧੀਆ ਅਲਟਰਨੇਟਿਵ ਲੈ ਸਕਦੇ ਹੈਗੇ ਆ।
ਮੈਮ, ਜ਼ਿਆਦਾਤਰ ਦੇਖਣ ਜਾ ਰਿਹਾ ਕਿ ਲੋਕਾਂ ਦਾ ਖਾਣਾ ਪੀਣਾ ਬਹੁਤ ਗਲਤ ਹੈਗਾ ਵਾ ਤੇ ਦਵਾਈਆਂ ਜਿਹੜੀਆਂ ਵਾ ਉਹ ਜ਼ਰੂਰਤਮੰਦ ਬਣ ਗਈਆਂ ਵਾ, ਤੇ ਇੱਥੇ ਉਹ ਵ੍ਰਿਕਸ਼ ਵਗੈਰਾ ਜਾਂ ਪੌਦੇ ਵਗੈਰਾ ਵੀ ਆਏ ਹੋਣਗੇ ਜਿਨ੍ਹਾਂ ਤੋਂ ਦਵਾਈਆਂ ਤਿਆਰ ਹੁੰਦੀਆਂ?
ਹਾਂਜੀ, ਇਹਦੇ ਜਿਹੜੇ ਬੱਚਿਆਂ ਨੇ ਜਿਹੜੀ ਕੈਟਾਗਰੀਜ਼ ਵਿੱਚ ਪਾਰਟੀਸਪੇਟ ਕੀਤਾ, ਉਹਦੇ ਵਿੱਚ ਇੱਕ ਕੈਟਾਗਰੀ ਮੈਡੀਸਿਨਲ ਪਲਾਂਟਸ ਦੀ ਵੀ ਹੈ ਕਿ ਅਸੀਂ ਪਲਾਂਟਸ ਨੂੰ ਐਜ਼ ਅ ਫੂਡ ਕਿਵੇਂ ਯੂਜ਼ ਕਰ ਸਕਦੇ ਹਾਂ, ਕਿਉਂਕਿ ਇੱਕ ਇੱਕ ਤਰਫ ਚੀਜ਼ ਹੈ ਕਿ ਜਦੋਂ ਡਿਜ਼ੀਜ਼ ਹੋ ਗਈ ਹੈ ਤੇ ਉਹਨੂੰ ਅਸੀਂ ਐਲੀਵੀਏਟ ਕਿਵੇਂ ਕਰਨਾ ਹੈ, ਉਹਦੇ ਵਾਸਤੇ ਸ਼ਾਇਦ ਐਲੋਪੈਥੀ ਨੂੰ ਹੀ ਚੂਜ਼ ਕੀਤਾ ਜਾਂਦਾ ਹੈ। ਪਰ ਐਜ਼ ਜਿਹੜੇ ਮੈਡੀਸਿਨਲ ਪਲਾਂਟਸ ਨੇ, ਐਜ਼ ਅ ਅੰਬਰੇਲਾ ਐਕਟ ਕਰ ਸਕਦੇ ਹੈਗੇ ਆ ਕਿ ਡਿਜ਼ੀਜ਼ ਨੂੰ ਲੱਗਣ ਤੋਂ ਪਹਿਲਾਂ ਹੀ ਅਸੀਂ ਅ, ਅਸੀਂ ਪਲਾਂਟਸ ਨੂੰ ਲੈ ਕੇ ਕਿਵੇਂ ਉਹਦੇ ਤੋਂ ਡਿਜ਼ੀਜ਼ ਤੋਂ ਮੁਕਤ ਰਹਿ ਸਕਦੇ ਹਾਂ। ਤੇ ਬੱਚਿਆਂ ਬੱਚੇ ਨੇ ਕਾਫੀ ਸਾਰੇ ਹੰਡਰਡ ਤੋਂ ਉੱਪਰ ਮੈਡੀਸਿਨਲ ਪਲਾਂਟਸ ਲੈ ਕੇ ਆਏ ਨੇ, ਡਿਫਰੈਂਟ ਕਾਲਜਸ ਤੋਂ ਨੇ, ਯੂਨੀਵਰਸਿਟੀਜ਼ ਤੋਂ ਨੇ, ਔਰ ਉਹ ਆਪਣੇ ਉਹਨਾਂ ਦੀਆਂ ਕਿਹੜੇ ਪਲਾਂਟ ਦੇ ਵਿੱਚ ਕਿਹੜੀ ਪ੍ਰੋਪਰਟੀ ਹੈ ਅਤੇ ਅਸੀਂ ਉਹਨੂੰ ਕਿਵੇਂ, ਬੱਚੇ ਕਿਹੜੀ ਯੂਜ਼ ਕਰ ਸਕਦੇ ਨੇ, ਵੱਡੇ ਕਿਹੜੇ ਯੂਜ਼ ਕਰ ਸਕਦੇ ਨੇ, ਲੇਡੀਜ਼ ਵਾਸਤੇ ਕੀ ਨੇ, ਜੈਂਟਸ ਵਾਸਤੇ ਕੀ ਹੈ ਔਰ ਉਹਨੂੰ ਅਸੀਂ ਆਪਣੀ ਫੂਡ ਹੈਬਿਟ ਦੇ ਵਿੱਚ ਕਿਵੇਂ ਸ਼ਾਮਿਲ ਕਰ ਸਕਦੇ ਹਾਂ। ਉਹਦੇ ਥਰੂ ਉਹ ਕੰਪੀਟੀਸ਼ਨ ਵੀ ਕਰਨਗੇ ਅਤੇ ਲੋਕਾਂ ਨੂੰ ਜਾਗਰੂਕ ਵੀ ਕਰਨਗੇ। ਔਰ ਇਹ ਵਾਲੇ ਜਿਹੜੇ ਸਟੂਡੈਂਟਸ ਨੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਇਹ ਜ਼ਿਆਦਾ ਸਾਇੰਸ ਫੀਲਡ ਵਿੱਚੋਂ ਨੇ, ਪਰ ਜਿਹੜੇ ਆਡੀਅੰਸ ਹੈ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਜਿਹੜੀ ਆਡੀਅੰਸ ਆਈ ਹੈ ਇਹ ਸਾਇੰਸ ਫੀਲਡ ਵਿੱਚ ਨਹੀਂ ਹੈਗੀ ਔਰ ਇਹ ਬੱਚੇ ਜਾਂ ਉਹਨਾਂ ਦੇ ਪੇਰੈਂਟਸ ਆਏ ਨੇ, ਉਹ ਬਹੁਤ ਸਾਰਾ ਇਹਦੇ ਤੋਂ ਬੈਨੀਫਿਟ ਲੈ ਸਕਦੇ ਆ ਕਿ ਅਸੀਂ ਇਹ ਵਾਲੇ ਪਲਾਂਟਸ ਨੂੰ ਆਪਣੇ ਘਰ ਵਿੱਚ ਉਗਾ ਕੇ ਜਾਂ ਅਸੀਂ ਇਹਨਾਂ ਦਾ ਕਿਵੇਂ ਵਰਤ
ਮੈਮ, ਜੇ ਤੁਸੀਂ ਪਲਾਂਟ ਨੂੰ ਉਗਾਉਣ ਦੀ ਗੱਲ ਕੀਤੀ, ਜ਼ਿਆਦਾਤਰ ਅੱਜ ਕੱਲ੍ਹ ਹਾਰਟ ਦੇ ਮਰੀਜ਼ ਬਹੁਤ ਜ਼ਿਆਦਾ ਹੈਗੇ ਆ ਜਾਂ ਸਿਰ ਦਰਦ ਵਗੈਰਾ ਹੈ ਨਾ, ਉਹ ਕਿਹੜਾ ਪਲਾਂਟ ਘਰ ਦੇ ਵਿੱਚ ਲਗਾਉਣਗੇ, ਉਹਨੂੰ ਖਾ ਵੀ ਸਕਣ ਤੇ ਉਸ ਤੋਂ ਬਚ ਵੀ ਸਕਣ ਬਿਮਾਰੀ ਤੋਂ?
ਹਾਂਜੀ। ਬਹੁਤ ਬਹੁਤ ਸਾਰੇ ਪਲਾਂਟਸ ਨੇ ਜਿਹੜੇ ਅੱਜ ਕੱਲ੍ਹ ਸਭ ਤੋਂ ਵੱਧ ਡਿਜ਼ੀਜ਼ ਹਾਰਟ ਦੀ ਹੀ ਆ ਰਹੀ ਹੈਗੀ ਹੈ, ਜਿਵੇਂ ਅਰਜੁਨਾ, ਟਰਮੀਨੇਲੀਆ ਅਰਜੁਨਾ ਹੈ, ਜਿਹਨੂੰ ਅਰਜੁਨ ਟਰੀ ਵੀ ਕਿਹਾ ਜਾਂਦਾ। ਉਹਦੀ ਸਾਲ ਨੂੰ ਅਸੀਂ ਐਜ਼ ਅ ਟੀ ਜਾਂ ਵੈਸੇ ਵੀ ਇਨ ਦਾ ਕੈਪਸੂਲ ਫਾਰਮ ਵੀ ਲੈ ਸਕਦੇ ਹੈਗੇ ਹਾਂ। ਉਹ ਵੀ ਬੱਚੇ ਐਕਸਪਲੇਨ ਕਰ ਰਹੇ ਹੈਗੇ ਨੇ, ਤੁਸੀਂ ਉਹਨਾਂ ਕੋਲ ਉਹਨਾਂ ਦੇ ਕੰਪੀਟੀਸ਼ਨਸ ਵਿੱਚ ਜਾ ਕੇ ਵੀ ਸੁਣ ਸਕਦੇ ਹੋ ਕਿ ਉਹ ਕਿਸ ਤਰ੍ਹਾਂ ਇਹਦਾ ਯੂਜ਼ ਦੱਸ ਰਹੇ ਹੈਗੇ ਆ ਕਿ ਅਸੀਂ ਕਰ ਸਕਦੇ ਹਾਂ। ਔਰ ਬਹੁਤ ਸਾਰੇ ਹੋਰ ਵੀ ਪਲਾਂਟਸ ਨੇ ਜਿਹੜੇ ਹਾਰਟ ਕੇਅਰ ਦੇ ਵਿੱਚ ਹੈਲਪ ਕਰ ਸਕਦੇ ਹੈਗੇ ਨੇ। ਜਿਸ ਤੇ ਜਗ੍ਹਾ ਜਿਵੇਂ ਅੰਮ੍ਰਿਤਸਰ ਹੈ, ਇੱਥੇ ਅਰਜੁਨ ਟਰੀ ਕਾਫੀ ਮਿਲ ਜਾਂਦਾ ਹੈਗਾ, ਪਰ ਕੁਛ ਇਹੋ ਜਿਹੀਆਂ ਜਗ੍ਹਾ ਨੇ ਜਿੱਥੇ ਉਹ ਪਲਾਂਟਸ ਨਹੀਂ ਮਿਲ ਸਕਦੇ, ਫਿਰ ਇਹਨਾਂ ਨੂੰ ਅਸੀਂ ਐਜ਼ ਆ ਉਹਨਾਂ ਦਾ ਪ੍ਰੋਡਕਟ ਫੋਰਮ ਦੇ ਵਿੱਚ ਵੀ ਪ੍ਰੋਵਾਈਡ ਕਰ ਸਕਦੇ ਹੈਗੇ ਨੇ। ਬਹੁਤ ਸਾਰੇ ਸਟੂਡੈਂਟਸ ਨੇ ਜਿਹੜੇ ਇਸ ਫੀਲਡ ਨੂੰ ਆਪਣਾ ਕਿੱਤਾ ਬਣਾ ਰਹੇ ਨੇ ਅਤੇ ਉਹਨਾਂ ਦੇ ਵਾਸਤੇ ਇਹ ਬਹੁਤ ਵਧੀਆ ਇੱਕ ਓਪਰਚੁਨਿਟੀ ਹੈ ਕਿ ਉਹ ਆਉਣ, ਦੇਖਣ ਕਿ ਇੱਥੇ ਬੱਚੇ ਕਿਸ ਤਰ੍ਹਾਂ ਐਕਸਪਲੇਨ ਕਰ ਰਹੇ ਨੇ, ਕਿਹੜੀ ਚੀਜ਼ ਨੂੰ ਅਸੀਂ ਕਿਵੇਂ ਉਗਾ ਸਕਦੇ ਹਾਂ।
ਮੈਮ, ਜ਼ਿਆਦਾਤਰ ਅੱਜ ਦੇ
ਉਸ ਦੀ ਇਹ ਡਾਕਟਰ ਸੁਸ਼ਾਂਤ ਨੇ, ਇਹ ਇਸ ਫੀਲਡ ਦੇ ਮਾਹਿਰ ਨੇ ਅਤੇ ਦੱਸਣਗੇ ਕਿ ਕਿਹੜੇ ਪਲਾਂਟ ਨੂੰ ਅਸੀਂ ਕਿੱਥੇ ਉਗਾ ਸਕਦੇ ਹਾਂ। ਉਹ ਇੱਕ ਜਗ੍ਹਾ ਦਾ ਬਾਇਓਜੀਓਗ੍ਰਾਫੀਕਲ ਇੰਡੀਕੇਟਰ ਬਣ ਜਾਂਦਾ, ਕਿਉਂਕਿ ਹਰ ਪਲਾਂਟ ਨੂੰ ਹਰ ਜਗ੍ਹਾ 'ਤੇ ਉਗਾਇਆ ਨਹੀਂ ਜਾ ਸਕਦਾ। ਸੁਸ਼ਾਂਤ sir, please.
ਸਤਿ ਸ਼੍ਰੀ ਅਕਾਲ ਜੀ। ਜਿਵੇਂ ਮੈਡਮ ਨੇ ਗੱਲ ਕੀਤੀ ਹੈ ਕਿ ਜਾਂ ਤੁਸੀਂ ਸਵਾਲ ਪੁੱਛਿਆ ਕਿ ਕਿਹੜੇ ਪਲਾਂਟਸ ਨੂੰ ਆਪਾਂ ਕਿੱਥੇ ਕਿਵੇਂ ਲਗਾਉਣਾ ਆ, ਅਤੇ ਉਹਦੇ ਵਿੱਚ ਆਪਾਂ ਇੰਡੋਰ ਪਲਾਂਟਸ ਦੀ ਗੱਲ ਕਰਦੇ ਹਾਂ। ਅਤੇ ਇੰਡੋਰ ਪਲਾਂਟਸ ਦੇ ਵਿੱਚ ਜਿਹੜੇ ਨਾ ਆਪਣੇ ਫੋਲੀਏਜ ਪਲਾਂਟ, ਜਿਵੇਂ ਕਿ ਉਹਨਾਂ ਦੇ ਹਰੇ ਪੱਤੇ ਹੈ, ਐਵਰਗਰੀਨ ਹੈ, ਉਹ ਰਹਿੰਦੇ ਹੈ। ਅਤੇ ਕਈ ਐਸੇ ਪਲਾਂਟਸ ਨੇ ਜਿਨ੍ਹਾਂ ਨੂੰ ਮਤਲਬ ਕਿ ਘੱਟ ਧੁੱਪ ਦੇ ਵਿੱਚ ਵੀ ਜਿਹੜੇ ਨਾ ਵਧੀਆ ਚੱਲਦੇ ਆ, ਉਹਨਾਂ ਨੂੰ ਪਾਣੀ ਵੀ ਘੱਟ ਚਾਹੀਦਾ ਹੁੰਦਾ ਅਤੇ ਉਹ ਥੋੜ੍ਹੀ ਧੁੱਪ ਦੇ ਵਿੱਚ ਵੀ ਉਹ ਚੱਲਦੇ ਆ। ਅਤੇ ਉਸ ਤਰ੍ਹਾਂ ਦੇ ਪਲਾਂਟਸ ਜਿਹੜੇ ਆ ਅਸੀਂ ਆਪਣੇ ਇੰਡੋਰ ਦੇ ਵਿੱਚ ਲਗਾਉਂਦੇ ਆ, ਜਿਸ ਤਰ੍ਹਾਂ ਬੜੇ ਸਾਰੇ ਫਰਨਸ ਦੀਆਂ ਪ੍ਰਜਾਤੀਆਂ। ਇਹ ਤੁਹਾਡੇ ਸਾਹਮਣੇ ਇੱਕ ਬੂਟਾ ਲੱਗਿਆ, ਜਰਾ ਇਹਨਾਂ ਨੂੰ ਦਿਖਾ ਦਿਓ ਮਾੜਾ ਜਿਹਾ। ਇਹ ਇੱਕ ਫਰਨ ਹੈ, ਠੀਕ ਹੈ। ਇਹ ਪਲਾਂਟ ਜਿਹੜਾ ਹੈ ਇਹਨੂੰ ਬਹੁਤ ਘੱਟ ਰੋਸ਼ਨੀ ਦੇ ਵਿੱਚ ਵੀ ਇਹ ਬੜਾ ਸੋਹਣਾ ਚੱਲਦਾ ਹੈ ਔਰ ਐਵਰਗਰੀਨ ਰਹਿੰਦਾ ਹੈ ਇਹ।
ਜਿਹਦੇ ਕਰਕੇ ਇੱਕ ਜਿਹੜੇ ਘਰ ਦੀ ਅਸਥੈਟਿਕ ਲੁੱਕ ਵੀ ਆਏਗੀ ਅਤੇ ਅੰਦਰ ਦਾ ਜਿਹੜਾ ਕਾਰਬਨ ਡਾਈਆਕਸਾਈਡ ਹੈ ਉਹਨਾਂ ਨੂੰ ਵੀ ਇਹ ਸੋਖਣਗੇ ਅਤੇ ਤੁਹਾਨੂੰ ਸਾਫ਼ ਹਵਾ ਦਿੰਦੇ ਹੈ। ਅਤੇ ਇਸ ਤਰ੍ਹਾਂ ਦੇ ਇਹੋ ਜਿਹੇ ਇਹਦੇ ਨਾਲ ਦੇ ਰਲਦੇ ਮਿਲਦੇ ਹੋਰ ਕਈ ਸਾਰੀ ਪ੍ਰਜਾਤੀਆਂ ਨੇ ਜਿਹੜੀਆਂ ਐਵਰਗਰੀਨ ਰਹਿੰਦੀਆਂ ਨੇ, ਪਾਣੀ ਘੱਟ ਚਾਹੀਦਾ ਉਹਨਾਂ ਨੂੰ ਅਤੇ ਤੁਹਾਡੀ ਅੰਦਰੂਨੀ ਜਿਹੜਾ ਵਾਤਾਵਰਨ ਆ ਘਰ ਦਾ, ਉਹਨੂੰ ਕਾਫੀ ਹੈਲਪ ਕਰਦੇ ਆ ਪਿਊਰੀਫਾਈ ਕਰਨ 'ਚ। ਅੱਜ ਕੱਲ੍ਹ ਦੇ ਵਿੱਚ ਤੁਸੀਂ ਦੇਖੋ ਕਿ ਵੱਡੇ ਸ਼ਹਿਰਾਂ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਨੇ ਕੰਪਨੀ ਦੇ ਬਣੇ ਹੋਏ ਏਅਰ ਏਅਰ ਪਿਊਰੀਫਾਇਰ ਦਾ ਯੂਜ਼ ਕਰਨ ਲੱਗ ਪਏ ਹੈ, ਹੈ ਨਾ, ਅਤੇ ਮੈਟਰੋ ਸਿਟੀਜ਼ ਦੇ ਵਿੱਚ ਤਾਂ ਇੱਕ ਕਿਸਮ ਦੀ ਕੰਪਲਸ਼ਨ ਬਣ ਗਈ ਹੈ। ਜਿਵੇਂ ਪਹਿਲੇ ਸਾਨੂੰ ਆਰ ਓ ਦੀ ਕੰਪਲਸ਼ਨ ਬਣੀ ਹੈ, ਅੱਜ ਕੱਲ੍ਹ ਏਅਰ ਪਿਊਰੀਫਾਇਰ ਦੀ ਬਣ ਗਈ ਹੈ। ਅਤੇ ਅਗਰ ਲੋਕ ਇਹਨਾਂ ਪਲਾਂਟਸ ਨੂੰ ਇਹਨਾਂ ਵੱਲ ਰੁਖ ਕਰਨ, ਇਹਨਾਂ ਬਾਰੇ ਸਮਝਣ ਔਰ ਜ ਵੱਧ ਤੋਂ ਵੱਧ ਆਪਣੀ ਬਾਲਕੋਨੀਆਂ 'ਚ, ਆਪਣੇ ਅੰਦਰ ਇਸ ਤਰ੍ਹਾਂ ਦੇ ਪਲਾਂਟਸ ਨੂੰ ਲਗਾਉਣ, ਤਾਂ ਮੈਨੂੰ ਲੱਗਦਾ ਹੈ ਕਿ ਉਹ ਇੱਕ ਕੁਦਰਤੀ ਤਰੀਕਾ ਹੋਏਗਾ ਸਾਫ਼ ਹਵਾ ਲੈਣ ਦਾ। ਅਤੇ ਉਹ ਜਿਹੜੇ ਯੰਤਰ ਜਿਹੜੇ ਹੈ ਉਹਨਾਂ ਤੋਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਅਵੋਇਡ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ, ਅਗਰ ਤੁਹਾਨੂੰ ਅਲਟਰਨੇਟਿਵ ਹੈਗਾ। ਜਿੱਥੇ ਅਲਟਰਨੇਟਿਵ ਨਹੀਂ ਹੈ, ਉੱਥੇ ਤਾਂ ਤੁਹਾਡੀ ਕੰਪਲਸ਼ਨ ਹੈ, ਬਟ ਜਿੱਥੇ ਅਲਟਰਨੇਟਿਵ ਹੈਗੇ ਆ, ਉੱਥੇ ਤੁਸੀਂ ਇਸ ਚੀਜ਼ ਵੱਲ ਧਿਆਨ ਦੇਵੋ ਕਿ ਹੁਣ ਜਿਵੇਂ ਇਹ ਫਲਾਵਰ ਸ਼ੋਅ ਹੈ, ਅਤੇ ਫਲਾਵਰ ਸ਼ੋਅ ਇੱਕ ਮਾਧਿਅਮ ਰੱਖਿਆ ਅਸੀਂ ਪਰਿਆਵਰਨ ਨੂੰ ਦੀ ਜਾਗਰੂਕਤਾ ਫੈਲਾਉਣ ਦਾ ਇੱਕ ਮਾਧਿਅਮ ਹੈ। ਇਹਦੇ ਵਿੱਚ ਅਸੀਂ ਬੜੀ ਸਾਰੀ ਕੈਟਾਗਰੀਆਂ ਨੂੰ ਇੰਕਲੂਡ ਕੀਤਾ, ਜਿਵੇਂ ਮੈਡਮ ਨੇ ਗੱਲ ਕੀਤੀ ਹੈ, ਅਤੇ ਇਹਦੇ 'ਚ ਪੰਜ ਸੱਤ ਕੈਟਾਗਰੀਜ਼ ਨੇ ਅਤੇ ਹਰੇਕ ਕੈਟਾਗਰੀ ਦੀ ਕੀ ਵਿਸ਼ੇਸ਼ਤਾ ਹੈ। ਮੇਨ ਉਹਦੇ ਵਿੱਚ ਜਿਵੇਂ ਫਲਾਵਰਿੰਗ ਹੀ ਹੈ, ਹੈ ਨਾ, ਲੇਕਿਨ ਜਿਹੜੇ ਫਲਾਵਰ ਤੋਂ ਬਿਨਾਂ, ਜਿਸ ਤਰ੍ਹਾਂ ਮੈਂ ਫੋਲੀਏਜ ਪਲਾਂਟ ਦੀ ਗੱਲ ਕੀਤੀ ਹੈ ਵੀ ਜਿਹਦੇ 'ਚ ਤੁਹਾਨੂੰ ਫਲਾਵਰ ਤਾਂ ਜ਼ਿਆਦਾ ਨਹੀਂ ਦਿਖਦੇ, ਪਰ ਉਹ ਫਾਇਦੇ ਵਾਲੀਆਂ ਚੀਜ਼ਾਂ ਨੇ। ਫਲਾਵਰਿੰਗ ਪਲਾਂਟ 'ਤੇ ਜ਼ਿਆਦਾ ਡੈਕੋਰੇਸ਼ਨ ਪਰਪਸ ਹੋ ਗਿਆ ਔਰ ਉਹਨਾਂ ਦਾ ਸੀਜ਼ਨ ਵੀ ਇਹੀ ਬਸੰਤ ਦੇ ਵਿੱਚ ਹੀ ਹੈ ਜ਼ਿਆਦਾ, ਹੈ ਨਾ। ਪਰ ਅਸੀਂ ਉਹਨਾਂ ਪਲਾਂਟਸ ਵੱਲ ਵੀ ਆਪਣਾ ਧਿਆਨ ਕੇਂਦਰਿਤ ਕਰੀਏ ਜਿਹੜੇ ਕਿ ਬਾਰਾਂ ਮਹੀਨੇ ਚੱਲਣਗੇ, ਹਰੇ ਰਹਿਣਗੇ, ਏਅਰ ਪਿਊਰੀਫਾਈ ਦਾ ਕੰਮ ਵੀ ਕਰਨਗੇ ਡੈਕੋਰੇਸ਼ਨ ਦੇ ਨਾਲ ਨਾਲ। ਅਤੇ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਸਾਡੀ ਇੱਕ ਅਟੈਂਪਟ ਹੈ ਕਿ ਫਲਾਵਰ ਦੇ ਥਰੂ ਪਬਲਿਕ ਨੂੰ ਜਾਗਰੂਕਤਾ ਫੈਲਾਉਣੀ। ਹੁਣ ਇਹਦੇ ਵਿੱਚ ਤੁਸੀਂ ਦੇਖੋ ਕਿ ਪਾਰਟੀਸਪੈਂਟ ਸਾਇੰਸ, ਆਰਟਸ, ਸਾਰੇ ਕਾਲਜ ਦੇ ਵਿਦਿਆਰਥੀ ਜਾਂ ਬਾਹਰੋਂ ਵੀ ਜਿਹੜੇ ਕਾਲਜ ਨੇ ਜਾਂ ਓਪਨ ਪਬਲਿਕ ਹੈ, ਅਤੇ ਇਹ ਕਿਤੇ ਨਾ ਕਿਤੇ ਮੈਸੇਜ ਆਉਂਦਾ ਹੈ, ਲੋਕਾਂ ਨੂੰ ਇਨਸਪਾਇਰ ਕਰਦਾ ਹੈ ਪਲਾਂਟਸ ਵਾਲੇ ਨੌਲੇਜ ਅਤੇ ਇੰਸਪਾਇਰ ਕਰਦਾ ਕਿ ਅਸੀਂ ਵੀ ਜਿਹੜਾ ਨਾ ਪਲਾਂਟਸ ਨੂੰ ਅਪਣਾਈਏ।
ਜ਼ਿਆਦਾਤਰ ਦੇਖਿਆ ਜਾਂਦਾ ਘਰ ਘਰ ਦੇ ਵਿੱਚ ਬਿਮਾਰ ਜਿਹੜੀ ਕੋਈ ਨਾ ਕੋਈ ਮਰੀਜ਼ ਜ਼ਰੂਰ ਦਿਖਦਾ ਵਾ।
ਬਿਲਕੁਲ।
ਜਿਸ ਤਰ੍ਹਾਂ ਕਿ ਤੁਸੀਂ ਇੱਕ ਮੈਡੀਕਲ ਨਾਲ ਦੀ ਗੱਲ ਕਰ ਰਹੇ ਹੋ, ਹਨਾ, ਕਿਹੜਾ ਪਲਾਂਟ ਉਹਨਾਂ ਨੂੰ ਆਪਣੇ ਘਰ ਰੱਖਣਾ ਚਾਹੀਦਾ ਕਿ ਜਿਹਦੇ ਨਾਲ ਉਹਨਾਂ ਬਿਮਾਰੀ ਤੋਂ ਦੂਰ?
ਜੀ। ਦੇਖੋ, ਪਲਾਂਟਸ ਜਿਹੜੇ ਆ ਨਾ, ਉਹਦਾ ਪਹਿਲਾ ਤਾਂ ਕੰਮ ਇਹੀ ਹੈਗਾ ਕਿ ਉਹਨੇ ਜਿਹੜੀ ਤੁਹਾਨੂੰ ਸਾਫ਼ ਹਵਾ ਪ੍ਰੋਵਾਈਡ ਕਰਨ 'ਚ ਹੈਲਪ ਕਰਨੀ ਹੈ, ਆਕਸੀਜਨ ਦੇ ਲੈਵਲ ਨੂੰ ਮੇਨਟੇਨ ਕਰਨਾ ਹੈ। ਅਤੇ ਮੈਨੂੰ ਲੱਗਦਾ ਕਿ ਜੇ ਤੁਹਾਡੀ ਅੱਜ ਜਿੰਨੀਆਂ ਵੀ ਬਿਮਾਰੀਆਂ ਨਾ, ਉਹਨਾਂ ਦਾ ਜੇ ਤੁਸੀਂ ਮੂਲ ਆਧਾਰ ਵੇਖੋਗੇ ਨਾ, ਤਾਂ ਉਹ ਪੋਲਿਊਸ਼ਨ ਹੈ।
ਚਾਹੇ ਉਹ ਪਾਣੀ ਦਾ ਪ੍ਰਦੂਸ਼ਣ ਹੈ, ਚਾਹੇ ਉਹ ਹਵਾ ਦਾ ਪ੍ਰਦੂਸ਼ਣ ਹੈ। ਅਗਰ ਆਪਾਂ ਸਿਰਫ ਪ੍ਰਦੂਸ਼ਣ ਨੂੰ ਕੰਟਰੋਲ ਕਰੀਏ ਨਾ, ਤਾਂ ਆਟੋਮੈਟਿਕਲੀ ਅੱਸੀ ਪਰਸੈਂਟ ਬਿਮਾਰੀਆਂ ਤਾਂ ਵੈਸੇ ਹੀ ਦੂਰ ਹੋ ਜਾਣਗੀਆਂ। ਅਤੇ ਫਿਰ ਆ ਗਏ ਡਾਇਰੈਕਟ ਫਾਇਦੇ ਵੀ ਜਿਸ ਤਰ੍ਹਾਂ ਅਸੀਂ ਪੁਰਾਣੇ ਸਮਿਆਂ ਦੇ ਵਿੱਚ ਆਪਣੇ ਘਰਾਂ ਦੇ ਵਿੱਚੋਂ ਹੀ ਕਿਤੇ ਅਜਵਾਇਣ ਦਾ, ਕਿਤੇ ਸੌਂਫ ਦਾ ਯੂਜ਼ ਕਰਕੇ ਆਪਾਂ ਚੀਜ਼ਾਂ ਨੂੰ ਠੀਕ ਕਰਦੇ ਸੀਗੇ, ਅਤੇ ਕਿਤੇ ਨਾ ਕਿਤੇ ਸਾਨੂੰ ਹੁਣ ਜਾਗਰੂਕਤਾ ਫੈਲਾਉਣੀ ਪੈਣੀ ਹੈ ਫਿਰ ਇੱਕ ਵਾਰ ਕਿ ਆਹ ਜਿਹੜੇ ਨਵੀਂ ਪੀੜ੍ਹੀਆਂ ਨੇ, ਇਹਨਾਂ ਨੂੰ ਫਿਰ ਉਸੇ ਚੀਜ਼ਾਂ ਨਾਲ ਜੋੜਨਾ ਕਿ ਤੁਸੀਂ ਕਈ ਜਿਹੜੀਆਂ ਚ- ਚੀਜ਼ਾਂ ਜਿਹੜੀਆਂ ਤੁਹਾਡੀਆਂ ਨੇ ਬਿਮਾਰੀਆਂ, ਉਹ ਤੁਸੀਂ ਆਪਣੀ ਕਿਚਨ ਦੇ ਵਿੱਚੋਂ ਵੀ ਚੀਜ਼ਾਂ ਪਈਆਂ ਨੇ, ਉੱਥੋਂ ਯੂਜ਼ ਕਰ ਸਕਦੇ ਹੋ, ਕਿ ਜਾਂ ਜਿਵੇਂ ਤ- ਕਿਤੇ ਤੁਲਸੀ ਦੇ ਬੂਟੇ ਹੈ ਜਾਂ ਹੋਰ ਮੈਡੀਸਨਲ ਪਲਾਂਟਸ ਜਿਹੜੇ ਹੈ, ਉਹਨਾਂ ਦੇ ਪੱਤਿਆਂ ਤੋਂ ਜਾਂ ਕੋਈ ਉਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਜਾਂ ਲੈ ਕੇ ਅਤੇ ਚੀਜ਼ਾਂ ਨੂੰ ਠੀਕ ਕਰ ਸਕਦੇ ਹੋ।
ਵਾਪਸ ਜਾਣਾ ਪਏਗਾ ਨੇਚਰ ਦੇ ਵਿੱਚ।
ਵਾਪਿਸ ਸਾਨੂੰ ਇੱਕ ਵਾਰ ਫੇਰ ਆਪਣਾ ਰਿਵਾਇਤੀ ਜਿਹੜਾ ਪ੍ਰੋਗਰਾਮ ਸੀਗਾ, ਉਸ ਪ੍ਰੋਗਰਾਮ ਨਾਲ ਜੁੜਨ ਦੀ ਅਵਸ਼ਕਤਾ ਹੈ।
ਸਰ, ਮੈਂ ਤੁਹਾਨੂੰ ਕੁਐਸਚਨ ਇਹ ਕੀਤਾ ਸੀ ਕਿ ਜੇ- ਜਿਸ ਤਰ੍ਹਾਂ ਘਰ ਦੇ ਘਰ ਘਰ ਵਿੱਚ ਮਰੀਜ਼ ਹੈਗੇ ਆ, ਕਿਹੜੇ ਪਲਾਂਟ ਆਪਣੇ ਘਰ ਰੱਖਣ?
ਹੂੰ। ਨਹੀਂ, ਦੇਖੋ, ਕਿਸੇ ਇੱਕ ਬਿਮਾਰੀ ਉਹ ਜੇ ਡਿਫਰੈਂਟ ਤਰੀਕਾ ਆ ਉਹਦੇ, ਕਿਉਂਕਿ ਹਰ ਇੱਕ ਬਿਮਾਰੀ ਦਾ ਕੋਈ ਇੱਕ ਪਲਾਂਟ ਦੇ ਵਿੱਚ ਸਾਰਾ ਇਲਾਜ ਤੇ ਨਹੀਂ ਹੈਗਾ, ਲੇਕਿਨ ਉਹਦੀਆਂ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ ਆ, ਹੈ ਨਾ? ਅਤੇ ਉਹਦੇ ਤੁਸੀਂ ਕਹੋ ਕਿ ਕੋਈ ਇੱਕ ਪਲਾਂਟ ਇਸ ਤਰ੍ਹਾਂ ਦਾ ਲਗਾਓਗੇ ਤੇ ਕੋਈ ਬਿਮਾਰੀ ਠੀਕ ਇਸ ਤਰ੍ਹਾਂ ਦਾ ਤੇ ਨਹੀਂ ਹੈਗਾ, ਹੈ ਨਾ?
ਸਰ, ਜ਼ਿਆਦਾਤਰ ਹਾਰਟ ਦੇ ਮਰੀਜ਼ ਹੀ ਹੈ ਜ਼ਿਆਦਾਤਰ ਘਰਾਂ ਦੇ।
ਬਸ ਉਹਦਾ 'ਚ ਇਹੀ ਹੈ ਕਿ ਤੁਸੀਂ ਆਪਣਾ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਜਿਹੜਾ ਨਾ ਪਲਾਂਟਸ ਆਲੇ ਦੁਆਲੇ ਘਰਾਂ 'ਚ ਹੋਣ, ਤਾਂ ਕਿ ਥੋੜ੍ਹਾ ਪੋਲਿਊਸ਼ਨ ਲੈਵਲ ਠੀਕ ਹੋਏ। ਬਾਕੀ ਤੇ ਜੇ ਕਿਸੇ ਨੂੰ ਪਰਟੀਕੂਲਰ ਬਿਮਾਰੀ ਹੈ ਤੇ ਉਹ ਫਿਰ ਪਰਟੀਕੂਲਰ ਪੌਦੇ ਨੂੰ ਫੋਲੋ ਕਰਨਾ ਪਏਗਾ।
ਤੁਲਸੀ, ਤੁਲਸੀ ਕਹਿ ਦੋ, ਤੁਲਸੀ।
ਤੁਲਸੀ ਹੋ ਗਈ ਜਿਵੇਂ ਮੇਨ ਹੈ, ਨੀਮ ਹੈ, ਹੈ ਨਾ? ਅਰਜੁਨ ਦੀ ਮੈਡਮ ਨੇ ਗੱਲ ਕੀਤੀ, ਹੁਣ ਉਹਦੀ ਛਾਲ ਦੇ ਬਹੁਤ ਬੈਨੀਫਿਟਸ ਨੇ, ਹੈ ਨਾ?
ਕਿਉਂਕਿ ਸਰ, ਜ਼ਿਆਦਾਤਰ ਲੋਕਾਂ ਨੂੰ ਅਰਜਨ ਬ੍ਰਿਕਸ ਬਾਰੇ ਪਤਾ ਨਹੀਂਗਾ, ਉਹਦੀ ਕਿਸ ਤਰ੍ਹਾਂ ਉਹ ਪਛਾਣ ਕਰ ਸਕਦੇ ਆ?
ਹਾਂਜੀ, ਅਰਜੁਨ ਬ੍ਰਿਕਸ਼ ਦੀ ਪਹਿਚਾਣ ਜਿਵੇਂ ਤੇ ਇੱਕ ਤੇ ਜਾਮਣ ਦੀ ਤਰ੍ਹਾਂ, ਔਰ ਉਹਦੀ ਜਿਹੜੀ ਛਾਲ ਹੈ ਨਾ, ਉਹ ਕਿਤੇ ਥੋੜ੍ਹੀ ਥੋੜ੍ਹੀ ਅਮਰੂਦ ਵਰਗੀ ਲੱਗਦੀ ਹੈ, ਹੈ ਨਾ?
ਜਾਮਨ ਦੀ ਤਰ੍ਹਾਂ ਉਹਦਾ ਪੱਤਾ ਥੋੜਾ ਨਜ਼ਰ ਆਉਂਦਾ ਹੈ।
ਥੋੜ੍ਹੀ ਬਾਹਰੋਂ ਦਾ ਟੈਕਸਚਰ ਜਿਹੜਾ ਹੈ।
ਆਮ ਨਰਸਰੀਜ਼ ਵਿੱਚੋਂ ਅਗਰ ਪੁੱਛਿਆ ਜਾਏ ਤੇ ਉਹ ਫਿਰ ਪ੍ਰੋਵਾਈਡ ਕਰਵਾ ਵੀ ਦਿੰਦੇ ਨੇ।
ਅਤੇ ਕਾਫੀ ਆਪਣੇ ਅੰਮ੍ਰਿਤਸਰ ਦੇ ਵਿੱਚ ਤੇ ਅਰਜੁਨ ਬੂਟਾ ਤੇ ਬਹੁਤ ਬਹੁਤ ਹੈਗਾ, ਹੈ ਨਾ? ਕਿਤੇ ਸੜਕਾਂ ਦੇ ਕੰਢੇ ਲੱਗਿਆ, ਸੜਕਾਂ ਦੇ ਕੰਢੇ ਵੀ ਲੱਗੇ ਹੋਏ ਆ।
ਜੰਗਲਾਤ ਜਿਹੜੀ ਫੋਰੈਸਟਰੀ ਹੈ, ਉਹਨਾਂ ਨੇ ਵੀ ਦੇਖਿਆ ਕਿ ਇਹ ਜਿਹੜੀ ਚੀਜ਼ ਹੈਗੀ ਹੈ, ਇਹ ਜਿਵੇਂ ਅਰਜੁਨ ਟਰੀ ਹੈ, ਤਿੰਨ ਚਾਰ ਸਾਲ ਤੋਂ ਡਿਪਾਰਟਮੈਂਟ ਆਫ ਫੋਰੈਸਟਰੀ ਨੇ ਬਹੁਤ ਸਾਰੇ ਇਹਦੇ ਪਲਾਂਟਸ ਜਿਹੜੇ ਨੇ ਉਹ ਸੜਕਾਂ ਦੇ ਕੰਢੇ ਜਾਂ ਜਿੱਥੇ ਵੀ ਉਹਨਾਂ ਨੂੰ ਜਗ੍ਹਾ ਮਿਲਦੀ ਆ, ਉਹਨਾਂ ਨੇ ਲਗਵਾਏ ਹੈ।
ਉਹ ਵੱਡਾ ਦਰਖਤ ਹੈ।
ਅਤੇ ਜਿਵੇਂ ਸਰ ਤੁਸੀਂ ਪੁੱਛ ਰਹੇ ਸੀ ਕਿ ਅਸੀਂ ਕਿਹੜੀ ਚੀਜ਼ ਹੈ ਜਿਹਨੂੰ ਅਸੀਂ ਲਗਾਈਏ ਕਿ ਹਾਂ ਕਿ ਉਹ ਜਿਹੜੀ ਹੋਲਿਸਟਿਕ ਹੈਲਥ ਪ੍ਰੋਵਾਈਡ ਕਰਦੇ।
ਮੋਰਿੰਗਾ ਦੀ ਵੀ ਗੱਲ ਕਰ ਸਕਦੇ ਆਪਾਂ।
ਕੁਛ ਪਲਾਂਟਸ ਦੇਖੋ, ਪੋਲਿਊਸ਼ਨ ਜਿਹੜਾ ਹੈ ਇਹ ਸ਼ਾਇਦ ਪਹਿਲਾਂ ਇੰਨਾ ਨਹੀਂ ਸੀਗਾ, ਥੋੜ੍ਹੇ ਲੈਵਲ 'ਤੇ ਸੀਗਾ। ਜਿਵੇਂ ਜਿਵੇਂ ਪੋਲਿਊਸ਼ਨ ਵੱਧਦਾ ਜਾ ਰਿਹਾ ਹੈ, ਉਸੇ ਤਰ੍ਹਾਂ ਇੱਕ ਤਰ੍ਹਾਂ ਇਸ ਤਰ੍ਹਾਂ ਹੀ ਹੈ ਕਿ ਜਿਵੇਂ ਕੋਈ ਫੌਜ ਲੜਨ ਆ ਜਾਏ ਤਾਂ ਉਨੇ ਹੀ ਸੋਲਜਰ ਸਾਨੂੰ ਅੱਗੋਂ ਚਾਹੀਦੇ ਹੈਗੇ ਨੇ ਫਾਈਟ ਕਰਨ ਵਾਸਤੇ।
ਇੰਡਸਟਰੀਲਾਈਜੇਸ਼ਨ।
ਅਗਰ ਪੋਲਿਊਸ਼ਨ ਵੱਧਦਾ ਜਾ ਰਿਹਾ ਤਾਂ ਉਹਦੇ ਵਾਸਤੇ ਸਾਨੂੰ ਆਪਣੀ ਇਮਿਊਨਿਟੀ ਨੂੰ ਸਟਰੋਂਗ ਕਰਨਾ ਪਏਗਾ, ਔਰ ਇਮਿਊਨਿਟੀ ਸਟਰੋਂਗ ਕਰਨ ਵਾਸਤੇ ਜੋ ਬੈਸਟ ਪਲਾਂਟਸ ਨੇ, ਉਹ ਤੁਲਸੀ ਦਾ ਨਾਮ ਬਹੁਤ ਉੱਪਰ ਆਉਂਦਾ ਹੈਗਾ, ਉਸ ਤੋਂ ਬਾਅਦ ਮੋਰਿੰਗਾ।
ਕਈ ਤਰ੍ਹਾਂ ਦੇ ਹੈਗੀਆਂ ਵਾ।
ਹਾਂ, ਤੁਲਸੀ ਜਿਵੇਂ ਹੈਗੀ ਹੈ ਕਿ ਜਿਹੜਾ ਇੱਕ ਲੇਮੈਨ ਹੈ, ਉਹਨੇ ਅਗਰ ਤੁਲਸੀ ਨੂੰ ਪਛਾਣਨਾ ਹੋਏ ਤੇ ਜਿਵੇਂ ਰਾਮਾ ਤੁਲਸੀ ਅਤੇ ਸ਼ਾਮਾ ਤੁਲਸੀ ਹੈ, ਉਹਨਾਂ ਵਿੱਚੋਂ ਸ਼ਾਮਾ ਜਿਹੜੀ ਉਹਦੀ ਬਹੁਤ ਅੱਛੀ ਪ੍ਰੋਪਰਟੀ ਹੈ।
ਪੰਜ ਛੇ ਤਰ੍ਹਾਂ ਦੀ ਕਿਸਮਾਂ ਹੈਗੀਆਂ, ਕਿਹੜੀ ਤੁਲਸੀ ਲਗਾਉਣੀ ਚਾਹੀਦੀ?
ਕੁਛ ਤਾਂ ਲੋਕੀ ਨੇ ਜਿਹੜੇ ਆਪਣੇ ਘਰ ਵਿੱਚ ਉਗਾਉਂਦੇ ਅਤੇ ਉਹਦੀ ਪੂਜਾ ਵੀ ਕਰਦੇ ਆ। ਪੂਜਾ ਇਸੇ ਕਰਕੇ ਕੀਤੀ ਜਾਂਦੀ ਹੈ ਕਿ ਉਹਦੇ ਹੈਲਥ ਬੈਨੀਫਿਟਸ ਬਹੁਤ ਜ਼ਿਆਦਾ ਹੈਗੇ ਆ। ਅੱਜ ਕੱਲ੍ਹ ਜਿਵੇਂ ਮਲਟੀ ਵਿਟਾਮਿਨ ਪਲਾਂਟਸ, ਪਲਾਂਟਸ ਦਾ ਨਾਮ ਹੀ ਮਲਟੀ ਮਿਨਰਲ, ਮਲਟੀ ਵਿਟਾਮਿਨ ਆ ਗਿਆ, ਕਿਉਂਕਿ ਮੋਰਿੰਗਾ ਇੱਕ ਸੁਹਾਂਜਣਾ, ਸੁਹਾਂਜਣਾ ਜਿਹਦੀ ਜੜ੍ਹ ਦਾ ਵੀ ਬਹੁਤ ਜ਼ਿਆਦਾ ਯੂਜ਼ ਹੁੰਦਾ ਔਰ ਉਹਦੇ ਪੱਤੇ ਪੱਤੇ ਇੱਕ ਐਸੀ ਚੀਜ਼ ਹੈ ਜਿਹੜੇ ਪਲਾਂਟਸ ਨੇ ਸ਼ੈੱਡ ਕਰ ਹੀ ਦੇਣੇ।
ਜੜ, ਪੱਤੇ ਸਭ
ਅਗਰ ਟਾਈਮਲੀ ਅਸੀਂ ਉਹਨਾਂ ਨੂੰ ਕਲੈਕਟ ਕਰ ਲਈਏ ਤਾਂ ਉਹ ਬਹੁਤ ਅੱਛਾ ਪਾਊਡਰ ਬਣਾ ਲਈਏ ਤਾਂ ਬਹੁਤ ਹੀ ਅੱਛਾ ਉਹ medicine as a multi mineral, multi vitamin.
ਪਾਊਡਰ ਬਣਾ ਲਈਏ ਉਹਦਾ, health booster, immunity booster ਹੈ।
ਮੈਮ, ਕਿੰਨਾ ਕੁ ਸਮਾਂ ਜਿਹੜਾ ਕਿ ਪਾਊਡਰ ਨਿਕਲ ਜਾਂਦਾ?
ਪੱਤੇ ਸੁਕਾਓ ਤੇ ਪਾਊਡਰ ਬਣਾ ਲਓ।
ਉਹ ਸਰ ਤੁਸੀਂ ਇੱਕ ਸਾਲ ਤੁਸੀਂ ਪੌਦਾ ਲਗਾਓ ਔਰ ਛੇ ਸੱਤ ਮਹੀਨੇ ਬਾਅਦ ਅਗਰ ਤੁਸੀਂ ਉਹਦਾ ਪੌਦਾ ਨੂੰ ਪੁੱਟ ਲੈਂਦੇ ਹੋ ਤਾਂ ਜਿਹੜੀਆਂ ਜੜ੍ਹਾਂ ਨੇ ਉਹ ਸੁਹੰਜਣੇ ਦੀ ਮੂਲੀ ਹੁੰਦੀਆਂ ਨੇ। ਉਸ ਮੂਲੀ ਨੂੰ ਲੋਕੀ ਅਚਾਰ ਵੀ ਪਾਉਂਦੇ ਸੀ, ਉਹਦਾ ਪਾਊਡਰ ਵੀ ਮਿਲ ਜਾਂਦਾ ਔਰ ਉਹ ਬਹੁਤ ਹੀ ਜ਼ਿਆਦਾ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਲੋਹੇ ਦੀ ਤਰ੍ਹਾਂ ਐਕਟ ਕਰਦਾ ਹੈਗਾ, ਬਹੁਤ ਜ਼ਿਆਦਾ ਸਟਰੋਂਗ ਉਹਦੀਆਂ ਪ੍ਰੋਪਰਟੀਜ਼ ਨੇ। ਔਰ ਉਹਦੇ ਲੀਵਸ ਅਗਰ ਤੁਸੀਂ ਹਰ ਸਾਲ ਕਲੈਕਟ ਕਰਦੇ ਰਵੋ ਤਾਂ ਉਹ ਹਰ ਸਾਲ ਹੀ ਪਲਾਂਟ ਬੰਦਾ ਵੱਡਾ ਹੁੰਦਾ ਜਾਏਗਾ। ਲੀਵਸ ਨੂੰ ਤੁਸੀਂ ਕਲੈਕਟ ਕਰ ਸਕਦੇ ਹੋ। ਬਹੁਤ ਸਾਰੇ ਲੋਕੀ ਇਹਨੂੰ ਟੈਬਲੇਟ ਫੋਰਮ ਦੇ ਵਿੱਚ ਸੇਲ ਵੀ ਕਰ ਰਹੇ ਨੇ, ਪਾਊਡਰ ਸੇਲ ਹੋ ਰਿਹਾ, ਟੈਬਲੇਟ ਫੋਰਮ ਸੇਲ ਹੋ ਰਹੀ।
ਪਾਊਡਰ ਸੇਲ ਹੋ ਰਿਹਾ, ਸੇਲ ਕਰੈਕਟ ਹੈ ਜੀ।
ਔਰ ਇਹਨੂੰ ਸਾਊਥ ਇੰਡੀਆ ਦੇ ਵਿੱਚ ਤਾਂ ਬਹੁਤ ਜ਼ਿਆਦਾ ਇਹਦਾ ਪੁਰਾਣਾ ਯੂਜ਼ ਹੋ ਰਿਹਾ। ਇਹਦੀ ਜਿਹੜੀ ਫਲੀਆਂ ਨੇ ਉਹਨੂੰ ਯੂਜ਼ ਕੀਤਾ ਜਾ ਰਿਹਾ, ਸਬਜ਼ੀ ਬਣਦੀ ਹੈ।
ਉਹਦੀ ਸਬਜ਼ੀ ਬਣਦੀ ਹੈ, ਸਾਂਬਰ ਦਾ ਮੇਨ ਇੰਗਰੀਡੀਐਂਟ ਹੈ ਜਿਹੜੀਆਂ ਫਲੀਆਂ।
ਸਾਂਬਰ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਕਿ ਕੋਈ ਸਲਫਰ ਲਾਈਕ ਬੜੀ ਸਟਰੋਂਗ ਜਿਹੀ ਸਮੈਲ ਆਉਂਦੀ ਹੈ, that is because of ਫਲੀਆਂ, ਸੁਹਾਂਜਣੇ ਦੀਆਂ ਫਲੀਆਂ ਹੈਗੀਆਂ ਨੇ। ਹੋਰ ਵੀ ਬਹੁਤ ਸਾਰੇ ਪਲਾਂਟਸ ਨੇ ਜਿਨ੍ਹਾਂ ਨੂੰ ਅਸੀਂ ਉਗਾ ਸਕਦੇ ਹਾਂ ਅਤੇ ਆਪਣੀ ਸਿਹਤ ਨੂੰ ਰੋਜ਼ਾਨਾ ਉਹਦਾ ਯੂਜ਼ ਕਰਕੇ ਆਪਣੀ ਸਿਹਤ ਨੂੰ ਬੈਟਰ ਕਰ ਸਕਦੇ ਹਾਂ। ਪਰ ਅਗਰ ਪ੍ਰਮੁੱਖ ਵੇਖਿਆ ਜਾਏ ਤਾਂ ਉਹਨਾਂ ਦੇ ਵਿੱਚ ਤੁਲਸੀ ਅਤੇ ਸੁਹਾਂਜਣਾ ਮੇਰੇ ਖਿਆਲ ਵਿੱਚ ਹਰ ਘਰ ਵਿੱਚ ਹੋਣਾ ਚਾਹੀਦਾ ਹੈਗਾ।
Thank you.
Thank you ਜੀ, thank you so much.
ਸਤਿ ਸ਼੍ਰੀ ਅਕਾਲ ਜੀ।
ਆਪਾਂ ਇੱਕ ਬੱਚਿਆਂ ਨੂੰ ਇੱਕ ਮੈਸੇਜ ਦੇਣਾ ਚਾਹਾਂਗੇ ਕਿ ਬਹੁਤ ਸਾਰੇ ਬੱਚੇ ਇੱਥੇ ਆਏ ਨੇ ਔਰ ਕੰਪੀਟੀਸ਼ਨਸ ਦੇ ਵਿੱਚ ਦੂਰੋਂ ਦੂਰੋਂ ਬੜੇ ਭਾਰੇ ਭਾਰੇ ਗਮਲੇ ਵੀ ਲੈ ਕੇ ਆਏ ਨੇ, ਬੜੀ ਅੱਛੀ ਉਹਨਾਂ ਨੇ ਡੈਕੋਰੇਸ਼ਨ ਵੀ ਕੀਤੀ ਹੈ। ਔਰ ਜਦੋਂ ਪ੍ਰਾਈਜ਼ ਆਉਂਦੇ ਆ ਤਾਂ ਬੜੇ ਬੱਚੇ ਜਿਹੜੇ ਨਿਰਾਸ਼ ਹੋ ਜਾਂਦੇ ਆ ਕਿ ਅਸੀਂ ਦੂਰੋਂ ਆਏ ਸੀ, ਇੰਨੀ ਮਿਹਨਤ ਵੀ ਕੀਤੀ ਹੈ। ਅਤੇ ਉਹਨਾਂ ਵਾਸਤੇ ਇੱਕ ਸ਼ੇਅਰ ਹੈਗਾ ਕਿ ਜਿੱਤਣ ਜਿੱਤਣ ਹਰ ਕੋਈ ਖੇਡੇ, ਜਿੱਤਣ ਖੇਡ ਫਕੀਰਾ, ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਅਤੇ ਜਿਹੜੇ ਬੱਚੇ ਪ੍ਰਾਈਜ਼ ਨਹੀਂ ਲੈ ਪਾਉਣਗੇ, ਤੁਸੀਂ ਸੋਚਿਓ ਕਿ ਤੁਸੀਂ ਵੀ ਹੀਰਾ ਜਿੱਤ ਕੇ ਜਾ ਰਹੇ ਹੋਏਗੇ ਹੋ। ਅਤੇ ਨੈਕਸਟ ਟਾਈਮ ਤੁਸੀਂ ਐਵੇਂ ਹੀ ਆਉਣਾ ਹੈਗਾ ਔਰ ਪਾਰਟੀਸਪੇਟ ਕਰਨਾ। ਹੋਪਫੁਲੀ ਨੈਕਸਟ ਟਾਈਮ ਤੁਸੀਂ ਜ਼ਰੂਰ ਜ਼ਰੂਰ ਪ੍ਰਾਈਜ਼ ਲਓਗੇ।
Ma'am, ਜਿੱਥੇ ਤੁਸੀਂ ਪ੍ਰਾਈਜ਼ ਦੀ ਗੱਲ ਕੀਤੀ ਆ, ਅੱਜ ਜਿਹੜਾ ਸੋਨੇ ਦਾ ਭਾਅ ਕਾਫੀ ਉੱਪਰ ਪਹੁੰਚ ਚੁੱਕਿਆ ਵਾ ਤੇ ਅੱਜ ਦੇਖਣ ਨੂੰ ਮਿਲਿਆ ਕਿ ਇਹ ਜਿਹੜੇ ਕਿ ਫੁੱਲਾਂ ਤੋਂ ਹੀ ਇੱਕ ਗਹਿਣੇ ਵੀ ਬਣਾਏ ਹੋਏ ਆ ਅ, ਖਾਲਸਾ ਕਾਲਜ ਦੇ ਲੜਕਿਆਂ ਨੇ।
Thank you. ਹਾਂਜੀ ਹਾਂਜੀ, ਫੁੱਲਾਂ ਤੋਂ ਅਸੀਂ ਬੱਚਿਆਂ ਨੇ ਔਰਨਾਮੈਂਟਸ ਤਿਆਰ ਕੀਤੇ ਆ। ਇੱਕ ਅਲਟਰਨੇਟਿਵ ਹੈ ਕਿ ਬਹੁਤ ਸਾਰੇ ਤੁਸੀਂ ਦੇਖਿਆ ਅੰਬਾਨੀਜ਼ ਦੀ ਸ਼ਾਦੀ ਹੋਈ ਹੈ, ਉਹਨਾਂ ਨੇ ਬਹੁਤ ਸਾਰੇ ਫੁੱਲਾਂ ਦੇ ਗਹਿਣੇ ਪਾਏ ਹੋਏ ਸੀ, ਰਾਧਿਕਾ ਮਰਚੈਂਟ ਨੇ। ਸੋ ਇੱਕ ਮੈਸੇਜ ਹੈ ਕਿ ਅਸੀਂ ਸੋਨੇ ਤੋਂ ਹਟ ਕੇ ਹੋਰ ਵੀ ਬੜੀਆਂ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਔਰਨਾਮੈਂਟ ਦੇ ਤੌਰ ਤੌਰ ਤੇ ਯੂਜ਼ ਕਰ ਸਕਦੇ ਹਾਂ। ਤੇ ਜਿਵੇਂ ਸਰ ਤੁਸੀਂ ਗੱਲ ਕੀਤੀ ਹੈ ਕਿ ਸੋਨਾ ਬੜਾ ਮਹਿੰਗਾ ਹੈ ਔਰ ਸੋਨਾ, ਕੁਝ ਪਲਾਂਟਸ ਇਹੋ ਜਿਹੇ ਨੇ, ਜ਼ਮੀਨ ਦੇ ਵਿੱਚ ਕਿੱਥੇ ਸੋਨਾ ਹੈ, ਅਗਰ ਅਸੀਂ ਉਹਨਾਂ ਨੂੰ ਉਗਾਈਏ ਤੇ ਉਹ ਸੋਨੇ ਨੂੰ ਐਬਜ਼ੋਰਬ ਵੀ ਕਰ ਲੈਂਦੇ ਨੇ ਤੇ ਫਿਰ ਅਸੀਂ ਉਹਨਾਂ ਦੀ ਐਸ਼ ਕੰਟੈਂਟ ਬਣਾ ਕੇ ਉਹਨਾਂ ਦੇ ਵਿੱਚੋਂ ਸੋਨਾ ਵਾਪਸ ਕੱਢ ਵੀ ਸਕਦੇ ਹਾਂ।
ਸਾਊਥ ਦੇ ਵਿੱਚ ਜਿਵੇਂ।
ਬਹੁਤ ਸਾਰੀਆਂ ਜਿਹੜੀਆਂ ਗੋਲਡ ਮਾਈਨਸ ਨੇ, ਉਹਨਾਂ ਦੇ ਵਿੱਚ ਆਦਮੀ ਕੰਮ ਨਹੀਂ ਕਰ ਰਹੇ, ਪਲਾਂਟਸ ਕੰਮ ਕਰ ਰਹੇ ਆ ਕਿ ਪਲਾਂਟਸ ਨੂੰ ਉਗਾ ਦਿੱਤਾ ਜਾਂਦਾ ਤੇ ਉਹ ਫਿਰ ਜਿਹੜੀ ਰੇਅਰ ਮੈਟਲ ਹੈ, ਬਹੁਤ ਕੋਸਟਲੀ ਮੈਟਲ ਹੈ, ਉਹਨੂੰ ਆਪਣੇ ਆਪ 'ਚ ਐਬਜ਼ੋਰਬ ਕਰ ਲੈਂਦੇ ਨੇ ਤੇ ਉਹਨਾਂ ਨੂੰ ਫਿਰ ਉਹਦੇ ਵਿੱਚ ਐਕਸਟ੍ਰੈਕਸ਼ਨ ਮੈਥਡਸ ਨੇ ਜਿਨ੍ਹਾਂ ਵਿੱਚੋਂ ਅਸੀਂ ਮੈਟਲ ਨੂੰ ਐਕਸਟ੍ਰੈਕਟ ਕਰ ਸਕਦੇ ਹਾਂ। ਸੋ ਇਹ ਸੋਨੇ ਦਾ ਬਹੁਤ ਸਾਰਾ ਜਿਹੜਾ ਭਾਰ ਹੌਲਾ ਕਰ ਰਹੇ ਨੇ ਕਿ ਫੁੱਲਾਂ ਦੇ ਅਸੀਂ ਗਹਿਣੇ ਬਣਾ ਕੇ ਵੀ ਵਰਤ ਸਕਦੇ ਹਾਂ, ਪਰ ਪਲਾਂਟਸ ਨੂੰ ਅਸੀਂ ਸੋਨਾ ਜ਼ਮੀਨ ਚੋਂ ਕੱਢਣ ਵਾਸਤੇ ਵੀ ਯੂਜ਼ ਕਰ ਸਕਦੇ ਹੈਗੇ ਹਾਂ। Thank you, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।